ਕਪੂਰਥਲੇ ਦੇ ਕੋਲ ਇੱਕ ਬੱਤੀ ਕਿੱਲੇ ਦਾ ਬਹੁਤ ਵਧੀਆ ਟੱਕ, ਲਿੰਕ ਰੋਡ ਤੇ ਫਰੰਟ ਲੱਗਦਾ, ਪਿੰਡ ਦੇ ਨਾਲ ਹੀ ਪੈਲੀ ਆ, ਸਣੇ ਮੋਟਰ ਵਿਕਾਊ ਆ। ਝੋਨੇ ਵਾਲੀ ਪੈਲੀ ਸਾਰੀ, ਬਹੁਤ ਵਧੀਆ ਝੋਨਾ ਖੜਿਆ, ਤੁਸੀਂ ਵੇਖ ਸਕਦੇ ਹੋ। ਕੋਈ ਬਿਜਲੀ ਦੀ ਤਾਰ ਨਹੀਂ ਹੈਗੀ ਉੱਪਰ, ਬਿਲਕੁਲ ਸਾਫ਼ ਸੁਥਰੀ ਪੈਲੀ ਆ। ਕਸਟਮਰ ਦੀ ਡਿਮਾਂਡ ਸੈਂਤੀ ਲੱਖ ਰੁਪਏ ਕਿੱਲਾ ਹੈਗੀ। ਜੇ ਕੋਈ ਚਾਹਵਾਨ ਪਰਸਨ ਹੈ ਤਾਂ WhatsApp ਤੇ ਮੈਸੇਜ ਕਰੋ ਜਾਂ ਵਾਇਸ ਰਿਕਾਰਡਿੰਗ ਛੱਡ ਦਿਓ। ਫ੍ਰੀ ਹੁੰਦੇ ਮੈਂ ਤੁਹਾਨੂੰ ਉਹਦਾ ਰਿਪਲਾਈ ਕਰਾਂਗਾ ਔਰ ਸਾਰੇ ਡਿਟੇਲ ਤੁਹਾਨੂੰ ਮੈਂ WhatsApp ਤੇ ਪਾ ਦਾਂਗਾ। ਬਿਜ਼ੀ ਹੋਣ ਕਰਕੇ ਜਾਂ ਜ਼ਿਆਦਾ ਕੋਲ ਆਉਣ ਕਰਕੇ ਸਾਰੇ ਫੋਨ ਅਟੈਂਡ ਨਹੀਂ ਹੋ ਪਾਉਂਦੇ, ਇਸ ਕਰਕੇ ਬੇਨਤੀ ਆ ਕਿ WhatsApp ਤੇ ਹੀ ਮੈਸੇਜ ਛੱਡੋ ਆਪਣਾ। ਧੰਨਵਾਦ ਜੀ।